855, 99 ਮਾਡਲ, 2,20,000 ਰੁਪਈਆ। ਟਾਇਰ ਹੈਗੇ ਅੱਧੇ ਕੁ। ਰੰਗ ਰੁੰਗ ਸਾਫ ਆ ਪੂਰਾ। ਫਾਰਮ ਟਰੈਕ 65, 8 ਮਾਡਲ, 3,10,000 ਰੁਪਈਆ। ਟਾਇਰ ਅੱਧੇ ਆ, ਮੂਹਰਲੇ ਟਾਇਰ ਵੀ ਅੱਧੇ ਕੁ ਹੈਗੇ ਆ। ਰੰਗ ਰੁੰਗ ਪੂਰਾ ਸਾਫ ਆ ਟਰੈਕਟਰ ਦਾ। 25 11 92 ਮਾਡਲ, 1,20,000 ਰੁਪਈਆ। ਟਾਇਰ ਅੱਧਿਓਂ ਘੱਟ ਆ। ਫਾਰਮ ਟਰੈਕ 60, 2000 ਮਾਡਲ, 2,55,000 ਰੁਪਈਆ। ਟਾਇਰ ਹੈਗੇ 70 ਪੈਸੇ। ਛਤਰੀ ਲੱਗੀ, ਡੈਕ ਡੁੱਕ ਲੱਗਿਆ। 605, 16 ਮਾਡਲ, 5,35,000 ਰੁਪਈਆ। ਪੂਰਾ ਨਵਾਂ ਟਰੈਕਟਰ ਹੈ ਜੀ। ਟਾਇਰ ਅੱਧਿਓਂ ਜ਼ਿਆਦੇ ਆ। ਸਾਫ ਆ ਪੂਰਾ। 6055, 14 ਮਾਡਲ, 4,35,000 ਰੁਪਈਆ। ਟਾਇਰ ਅੱਧਿਓਂ ਘੱਟ ਆ। ਸੋਨਾਲੀਕਾ 750 ਸਟੈਂਡਰਡ, 2 ਮਾਡਲ, 2,98,000 ਰੁਪਈਆ। ਇੰਜਣ ਨਵਾਂ ਹੋਇਆ। ਟਾਇਰ ਪੂਰੇ ਚੰਗੇ, ਟਾਇਰ ਹੈਗੇ 70 75 ਪੈਸੇ। ਫਾਰਮ ਟਰੈਕ 60 ਡਬਲ ਕਲੱਚ, 97 ਮਾਡਲ, 1,67,000 ਰੁਪਈਆ। ਟਾਇਰ ਘਸੇ ਇਹਦੇ, ਮੂਹਰਲੇ ਟਾਇਰ ਠੀਕ ਆ।
855 18 ਮਾਡਲ, 5,93,000 ਰੁਪਈਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਚੰਗੇ ਆ, ਅੱਧੇ ਕਾ। ਪੂਰਾ ਸਾਫ ਆ ਟਰੈਕਟਰ। 98 ਮਾਡਲ 855, 1,90,000 ਰੁਪਈਆ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਘੱਟ ਆ। 12 ਮਾਡਲ, 4,65,000 ਰੁਪਈਆ, 855, ਪੂਰਾ ਸਾਫ। ਟਾਇਰ ਵੀ ਪੂਰੇ ਚੰਗੇ ਆ, ਅੱਧਿਓਂ ਜ਼ਿਆਦੇ। 2 ਮਾਡਲ, 2,85,000 ਰੁਪਈਆ, 855। ਟਾਇਰ ਹੈਗੇ 70 ਪੈਸੇ। 735 4 ਮਾਡਲ, 2,15,000 ਰੁਪਈਆ ਰੇਟ ਆ ਇਹਦਾ। ਟਾਇਰ ਅੱਧਿਓਂ ਘੱਟ ਆ। ਟਰੈਕਟਰ ਰੰਗ ਰੁੰਗ ਸਾਫ ਆ ਪੂਰਾ, ਮੂਹਰਲੇ ਟਾਇਰ ਨਵੇਂ ਆ। 3620 95 ਮਾਡਲ, 1,95,000 ਰੁਪਈਆ। ਟਾਇਰ ਘੱਟ ਆ, ਅੱਧਿਓਂ ਘੱਟ ਹੀ ਆ।
ਇੰਨਾ ਖੁੱਲਦਾ ਪਹਿਲਾਂ ਦੁੱਧ ਬਹੁਤ ਮਾੜਾ ਸੀ, ਅੱਧਾ ਖੁੱਲਦਾ ਚਾਰ ਪਾਉਣ ਲੱਗ ਗਏ, ਇਕੱਠੇ ਤਾਂ ਵੱਢ ਕੇ ਨਹੀਂ ਪਾ ਸਕਦੇ। ਠੀਕ ਹੈ, ਹੱਥ ਨੇ ਕਿਤੇ ਇਕੱਠੇ ਨਹੀਂ ਪਾਉਣ ਤਾਂ ਸਭ ਤੜਕੇ ਸੁੱਤੇ ਰਹਿਣਗੇ।
475 97 ਮਾਡਲ, 1.5 ਲੱਖ ਰੁਪਈਆ।
ਭੈਣ ਦੀ ਫੁੱਦੀ ਸਾਰਾ ਦੁੱਧ ਬੰਦ ਕਰਿਆ ਪਿਆ, ਖੜੇ ਵੀ ਦੰਦ ਦਾ ਤੇ ਫਾਸੂ
ਮੈਸੀ 5245 7 ਮਾਡਲ, 2,35,000 ਰੁਪਈਆ। ਟਾਇਰ ਇਹਦੇ ਅੱਧੇ ਗਾ, ਅੱਧਿਓਂ ਜ਼ਿਆਦਾ ਹੀ ਆ, ਮੂਹਰਲੇ ਘਸੇ ਵੇ ਆ।
ਵੈਸੇ ਤਾਂ ਪੰਪ ਤੋਂ ਤੇਲ ਦੇ ਹੀ ਜਾਣਾ ਨਾ।
60 ਮਾਡਲ ਫਾਰਮ ਟਰੱਕ 97 ਮਾਡਲ, 1,65,000, double clutch. Tyre ਘਸੇ ਅੱਧਿਓਂ ਘੱਟ ਹੀ ਆ। 855 1 ਮਾਡਲ, 2,45,000 ਰੁਪਈਆ। ਟਾਇਰ ਇਹਦੇ ਵੀ ਨਰਮ ਹੀ ਆ।
ਰੰਗ ਰੁੰਗ ਠੀਕ ਆ, ਨਾਲ ਦਾ ਹੀ ਆ। 735, 99 ਮਾਡਲ, 1,55,000 ਰੁਪਈਆ। ਟਾਇਰ ਘਸੇ ਵੇ ਮਗਰਲੇ, ਮੂਹਰਲੇ ਟਾਇਰ ਵੀ ਹਿਸਾਬ ਤੇ। ਰੰਗ ਰੁੰਗ ਚੰਗਾ, ਨਾਲ ਦਾ ਹੀ ਆ। ਟਰਾਲੀ 88,000 ਰੁਪਈਆ, 11 ਫੁੱਟੀ। 855, 22 ਮਾਡਲ, 3 ਸਪੀਡ, 7,45,000 ਰੁਪਈਆ। ਟਾਇਰ ਹੈਗੇ 80 ਪੈਸੇ। ਪੂਰਾ ਨਵਾਂ ਪਿਆ ਟਰੈਕਟਰ। 265, 315 ਘੰਟੇ ਚੱਲਿਆ। 22 ਮਾਡਲ, 4,65,000 ਰੁਪਈਆ। ਟਾਇਰ ਵੀ ਪੂਰੇ ਨਵੇਂ ਆ, 80 ਪੈਸੇ ਟਾਇਰ ਪਏ ਆ। ਟਰੈਕਟਰ ਵੀ ਪੂਰਾ ਨਵਾਂ, 315 ਘੰਟੇ ਚੱਲਿਆ। 5204, ਜੌਨ ਡੀਅਰ 10 ਮਾਡਲ, 4 ਲੱਖ ਰੁਪਈਆ। ਅੱਧਿਓਂ ਜ਼ਿਆਦੇ ਟਾਇਰ। 744, 13 ਮਾਡਲ, 4,40,000 ਰੁਪਈਆ। ਟਾਇਰ ਅੱਧੇ ਗਾ, ਮੂਹਰਲੇ ਟਾਇਰ ਵੀ ਚੰਗੇ ਆ। ਟਰੈਕਟਰ ਪੂਰਾ ਸਾਫ, ਰੰਗ ਰੁੰਗ ਬਹੁਤ ਸੋਹਣਾ। ਫਾਰਮ ਟਰੈਕ 60, 8 ਮਾਡਲ, 2,80,000 ਰੁਪਈਆ। ਟਾਇਰ ਹੈਗੇ 70 ਪੈਸੇ। 960, 17 ਮਾਡਲ, 5,35,000 ਰੁਪਈਆ। ਟਾਇਰ ਅੱਧਿਓਂ ਜ਼ਿਆਦੇ ਆ। ਟਰੈਕਟਰ ਪੂਰਾ ਨਵਾਂ ਪਿਆ। 855, 20 ਮਾਡਲ, 6.5 ਲੱਖ ਰੁਪਈਆ। ਟਾਇਰ ਹੈਗੇ 60 ਕੁ ਪੈਸੇ। ਟਰੈਕਟਰ ਪੂਰਾ ਨਵਾਂ, 20 ਮਾਡਲ ਆ, ਜਮਾਂ ਨਵਾਂ ਪਿਆ।
ਫਾਰਮ ਟਰੱਕ 69 ਮਾਡਲ, 2,98,000 ਰੁਪਈਆ। ਟਾਇਰ ਅੱਧੇ ਗਾ। ਟਰੈਕਟਰ ਪੂਰਾ ਨਵਾਂ ਸਾਫ। ਸੋਨਾਲੀਕਾ 60 99 ਮਾਡਲ, 240। ਟਾਇਰ ਨਵੇਂ, ਚਾਰੇ ਟਾਇਰ ਨਵੇਂ ਅਪੋਲੋ ਦੇ। 3 ਮਾਡਲ, 235, 745 ਸੋਨਾਲੀਕਾ। ਟਾਇਰ ਹੈਗੇ 70 ਕੁ ਪੈਸੇ। ਸੋਨਾਲੀਕਾ 60 22 ਮਾਡਲ, 635। ਟਾਇਰ ਹੈਗੇ 70 75 ਪੈਸੇ ਦੇ ਵੀ। 65 ਬਾਈ 12 ਮਾਡਲ, 3,75,000 ਰੁਪਈਆ। 745 ਸੋਨਾਲੀਕਾ 18 ਮਾਡਲ, 495। ਟਾਇਰ ਅੱਧੇ ਕਾਦੇ, ਪੂਰਾ ਸਾਫ ਆ ਟਰੈਕਟਰ। 475 ਇੱਕ ਮਾਡਲ, 2,35,000 ਰੁਪਈਆ। ਟਾਇਰ ਹੈਗੇ 70 ਕੁ ਪੈਸੇ। 265 22 ਮਾਡਲ, 4,60,000 ਰੁਪਈਆ। ਨਵਾਂ ਹੀ ਆ ਟਰੈਕਟਰ ਦਾ। ਟਾਇਰ ਟੂਰ ਵੀ ਪੂਰੇ ਨਵੇਂ ਪਏ। 22 ਮਾਡਲ, ਜਮਾਂ ਨਵਾਂ ਪਿਆ। 750 ਸੋਨਾਲੀਕਾ 16 ਮਾਡਲ, 4,75,000 ਰੁਪਈਆ। ਟੌਪ ਮਾਡਲ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਵੀ ਪੂਰੇ ਚੰਗੇ ਆ, 70 ਪੈਸੇ ਹੈਗੇ ਆ। ਸਟੈਂਡਰਡ 450 DI 4 model, 285। Tyre ਹੈਗੇ 60 ਕੁ ਪੈਸੇ। ਟਰੈਕਟਰ ਸਾਫ ਆ। ਜੌਨ ਡੀਅਰ 5310 15 ਮਾਡਲ, 630। ਟਾਇਰ ਅੱਧੇ ਕਾ, ਪੂਰਾ ਸਾਫ ਆ ਟਰੈਕਟਰ। ਪ੍ਰੀਤ 20 ਮਾਡਲ, 435। ਟਾਇਰ ਹੈਗੇ 70 ਕੁ ਪੈਸੇ।
ਪੂਰਾ ਸਾਫ ਆ ਟਰੈਕਟਰ। ਫਾਰਮ ਟਰੱਕ 50, 97 ਮਾਡਲ, 1.5 ਲੱਖ ਰੁਪਈਆ। ਟਾਇਰ ਘਸੇ ਆ ਮਗਰਲੇ, ਮੂਹਰਲੇ ਟਾਇਰ ਹੈਗੇ ਅੱਧੇ ਕੁ। 750 ਸੋਨਾਲੀਕਾ, 9 ਮਾਡਲ, 348, ਮਗਰਲੇ ਟਾਇਰ ਨਵੇਂ ਆ JK ਦੇ, ਮੂਹਰਲੇ ਟਾਇਰ ਵੀ ਹੈਗੇ ਅੱਧੇ ਕੁ। 911, 98 ਮਾਡਲ, 2,10,000 ਰੁਪਈਆ। ਸੋਨਾਲੀਕਾ 750, 2000 ਮਾਡਲ, 2,60,000 ਰੁਪਈਆ। ਸੀਟ ਦੇ ਟਾਇਰ ਮਗਰਲੇ ਨਵੇਂ। 21 ਮਾਡਲ, RC 22 ਦੀ ਹੈ, 6,80,000 ਰੁਪਈਆ। 855, ਪੂਰਾ ਨਵਾਂ ਟਰੈਕਟਰ। 735, 99 ਮਾਡਲ, 1,88,000 ਰੁਪਈਆ। ਟਾਇਰ ਵੀ ਚੰਗੇ ਅੱਧਿਆਂ ਜ਼ਿਆਦੇ। 22 ਮਾਡਲ, ਨੋਵੋ 655, 7,65,000 ਰੁਪਈਆ। ਪੂਰਾ ਨਵਾਂ ਟਰੈਕਟਰ ਆ, ਟਾਇਰ ਵੀ ਪੂਰੇ ਨਵੇਂ ਪਏ ਆ। 3630, 17 ਮਾਡਲ, 6,25,000 ਰੁਪਈਆ। ਟਾਇਰ ਵੀ ਪੂਰੇ ਚੰਗੇ, 80 85 ਪੈਸੇ ਟਾਇਰ ਆ।
ਉਹਦਾ ਰੇਟ ਕਰੋ।
ਇੱਕ ਮਾਡਲ, 2,65,000 ਰੁਪਈਆ। ਫਾਰਮ ਟਰੱਕ 60 265, 2000 ਮਾਡਲ, 2,15,000 ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ 30 ਕੁ ਪੈਸੇ ਆ।
ਫਾਰਮ ਟਰੈਕ 60 5 ਮਾਡਲ, 2,65,000 ਰੁਪਈਆ। ਟਾਇਰ ਹੈਗੇ 70 ਕੁ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ, ਟਰੈਕਟਰ ਸਾਫ ਆ ਪੂਰਾ। ਫਾਰਮ ਟਰੈਕ 60 11 ਮਾਡਲ, 425, ਤੇਲ ਬ੍ਰੇਕ, ਟਾਇਰ ਵੀ ਚੰਗੇ ਆ, 80 ਪੈਸੇ ਟਾਇਰ ਹੈਗੇ ਆ। 4 ਮਾਡਲ, 280, 855। ਟਾਇਰ ਘੱਟ ਆ, ਮਗਰਲੇ ਟਾਇਰ ਘੱਟ ਆ, ਮੂਹਰਲੇ ਹੈਗੇ ਅੱਧੇ। ਫਾਰਮ ਟਰੈਕ 60 7 ਮਾਡਲ, 290 ਰੇਟ। ਮਗਰਲੇ ਟਾਇਰ ਨਵੇਂ, ਮੂਹਰਲੇ ਟਾਇਰ ਅੱਧਿਓਂ ਜ਼ਿਆਦੇ ਆ। ਮਗਰਲੇ ਟਾਇਰ ਜਮਾਂ ਨਵੇਂ, ਰੰਗ ਰੁੰਗ ਪੂਰਾ ਸਾਫ। 265 2000 ਮਾਡਲ, 2,25,000 ਰੁਪਈਆ। ਟਾਇਰ ਹੈਗੇ 60 ਕੁ ਪੈਸੇ, ਟਰੈਕਟਰ ਸਾਫ। ਸੋਨਾਲੀਕਾ 745। ਟਰਾਲੀ ਜਾਲੀ ਜਾਲੀ ਵਾਲਾ ਬੈੱਡ, 1,42,000 ਰੁਪਈਆ, 11 ਫੁੱਟੀ ਜੈਕ ਵਾਲੀ।